ਗ੍ਰਾਮ ਪੰਚਾਇਤ ਢੰਡਾ ਵੱਲੋਂ ਭੂਮੀ ਅਤੇ ਜਲ ਸੰਭਾਲ ਵਿਭਾਗ ਦੇ ਸਹਿਯੋਗ ਨਾਲ ਪੱਚੀ ਲੱਖ ਦੀ ਲਾਗਤ ਨਾਲ ਸੋਲਰ ਮੋਟਰ ਰਾਹੀਂ ਜ਼ਮੀਨ ਦੋਸ਼ ਨਾਲੀਆਂ ਦਾ ਪ੍ਰੋਜੈਕਟ ਤਹਿਤ ਪਾਈਪ ਪਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਵਿਭਾਗ ਦੇ ਐਸਡੀਓ ਅਮਰਜੀਤ ਸਿੰਘ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਮਹਿਕਮੇ ਵੱਲੋਂ ਗਿਆਰਾਂ ਲੱਖ ਖਰਚ ਕਰਕੇ ਪਾਈਪ ਅਤੇ ਸੋਲਰ ਸਿਸਟਮ ਲਗਾਏ ਜਾਣਗੇ ਤੇ ਇਸ ਸੰਬੰਧੀ ਪੰਚਾਇਤ ਮੈਂਬਰ ਬਿੰਦਰ ਲਾਲ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਪੱਚੀ ਲੱਖ ਰੁਪਏ ਦਾ ਖਰਚ ਕੀਤਾ ਜਾਏਗਾ ਤੇ ਉਹਨਾਂ ਕਿਹਾ ਕਿ ਐਨਆਰਆਈ ਵੀਰ ਜਸਕਰਨ ਸਿੰਘ ਯੂਕੇ ਵੱਲੋਂ ਚੌਦਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਲਾਗਤ ਨਾਲ ਸੀਚੇਵਾਲ ਮਾਡਲ ਬਣਾਇਆ ਗਿਆ ਹੈ। ਇਹ ਪ੍ਰੋਜੈਕਟ ਮੁਕੰਮਲ ਹੋਣ ਨਾਲ ਗੰਦੇ ਪਾਣੀ ਦੇ ਨਿਕਾਸ ਦੀ ਸਮੱਸਿਆ ਹੱਲ ਹੋ ਜਾਵੇਗੀ ਤੇ ਇਸ ਮੌਕੇ ਸੰਬੰਧਿਤ ਅਧਿਕਾਰੀ ਤੇ ਗ੍ਰਾਮ ਪੰਚਾਇਤ ਦੇ ਮੈਂਬਰ ਹਾਜ਼ਰ ਸਨ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਅੰਡਰਗਰਾਉਂਡ ਜਿਹੜੇ ਪਾਈਪ ਪਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਗਿਆ। ਇਹ ਜਿਹੜਾ ਕੰਮ ਆ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਜਿਹੜਾ ਉਹ ਅ, ਕਰਾਇਆ ਜਾ ਰਿਹਾ। ਇਸ ਤੋਂ ਪਹਿਲਾਂ ਹੀ ਸਾਡੇ ਪਿੰਡ ਦੇ ਐਨ ਆਰ I Veer Jassi UK ਵੱਲੋਂ ਇਸ ਪ੍ਰੋਜੈਕਟ ਵਾਸਤੇ ਜਿਹੜੇ ਆ ਸਾਢੇ ਚੌਦਾਂ ਲੱਖ ਰੁਪਏ ਖਰਚ ਕਰਕੇ ਜਿਹੜੀ ਉਹਨਾਂ ਦੀ ਅ, ਜਿਹੜੇ ਖੂਹ ਪੱਟੇ ਗਏ ਸੀ, ਕਮਰੇ ਬਣਾਏ ਗਏ ਸੀਗੇ ਤੇ ਉਹਦੀ ਚਾਰ ਦੀਵਾਰੀ ਕੀਤੀ ਸੀ, ਤੇ ਜਿਹੜਾ ਅੱਜ ਅ, ਸਾਡੇ ਸੰਬੰਧਿਤ ਮਹਿਕਮੇ ਵੱਲੋਂ ਆ- ਆ- ਅ, ਇੱਥੇ ਪਿੰਡ ਪਹੁੰਚੇ ਆ, ਉਹਨਾਂ ਨੇ ਪਹੁੰਚ ਕੇ ਜਿਹੜਾ ਇਸ ਕੰਮ ਦੀ ਜਿਹੜੀ ਇਹ ਸ਼ੁਰੂਆਤ ਕਰਾਈ ਆ। ਲਗਭਗ ਤਿੰਨ ਜਾਂ ਚਾਰ ਦਿਨਾਂ ਵਿੱਚ ਜਿਹੜੇ ਆ ਇਹ ਸਾਢੇ ਗਿਆਰਾਂ ਲੱਖ ਦੇ ਜਿਹੜੇ ਪੈਪ ਆ ਉਹ ਪਾਏ ਜਾਣੇ ਆ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਐਨ ਆਰ I ਵੀਰ ਤੇ ਸਹਿਯੋਗੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।